ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਪੰਜਾਬ ਦੇ ਵਿੱਚ ਵੱਡੀ ਲੁੱਟ ਹੋ ਸਕਦੀ ਹੈ, ਕੁਲਤਾਰ ਸਿੰਘ ਸੰਧਵਾਂ ਨੇ ਆਪ ਤਾਂ ਫਸਣਾ ਹੀ ਸੀ ਔਰ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਸੀਐਮ Bhagwant Mann ਨੂੰ ਵੀ ਫਸਾ ਦਿੱਤਾ ਹੈ। ਤਾਂ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਕਿਵੇਂ, ਯਾਨੀ ਇਹਨਾਂ ਨੇ ਇੱਕ ਪਹਿਲਾ ਨਮੂਨਾ ਤੁਹਾਨੂੰ ਮੈਂ ਅੱਜ ਦਿਖਾਉਣ ਜਾ ਰਿਹਾ, ਜਿਵੇਂ ਪੰਜਾਬ ਦੇ ਵਿੱਚ ਇੱਕ ਵੱਡੀ ਲੁੱਟ ਨੂੰ ਅੰਜਾਮ ਦੇਣਾ ਹੈ, ਉਹਦਾ ਇੱਕ ਨਮੂਨਾ ਤੁਸੀਂ ਦੇਖਣ ਜਾ ਰਹੇ ਹੋ। ਮੈਂ ਤੁਹਾਨੂੰ ਜਿਹੜੀ ਅਗਲੀ ਵੀਡੀਓ ਦੇ ਵਿੱਚ ਜਿਹੜੀ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਇਹਨਾਂ ਦੇ 2 ਸਾਲ ਹੋਰ ਨੇ, ਖੁਦ ਸੀਐਮ ਮਾਨ ਨੇ ਕਿਹਾ ਸੀ ਕਿ ਸਾਡੇ 2 ਸਾਲ ਪਏ ਨੇ, ਔਰ ਪਹਿਲਾ ਨਮੂਨਾ ਇਹਨਾਂ ਦਾ ਤੁਸੀਂ ਦੇਖਣ ਜਾ ਰਹੇ ਹੋ ਆਮ ਆਦਮੀ ਪਾਰਟੀ ਦਾ, ਜਿਹੜਾ ਕਿ ਕੁਲਤਾਰ ਸਿੰਘ ਸੰਧਵਾਂ ਦੇ ਰੂਪ ਦੇ ਵਿੱਚ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਪੰਜਾਬ ਦੇ ਵਿੱਚ ਹੀ ਕੀਤਾ ਗਿਆ। ਸਾਰਾ ਮਾਮਲਾ ਤੁਹਾਡੇ ਸਾਹਮਣੇ ਧਰੂੰਗਾ। ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਖੁਦ ਤਾਂ ਫਸੇ ਸੀ ਔਰ ਨਾਲ ਹੀ ਭਗਵੰਤ ਮਾਨ ਨੂੰ ਫਸਾ ਦਿੱਤਾ ਹੈ। ਬਹੁਤ ਹੀ ਵੱਡੇ ਇਲਜ਼ਾਮ ਲੱਗ ਚੁੱਕੇ ਨੇ। ਜ਼ੀਰੋ ਗਰਾਊਂਡ ਦੀ ਰਿਪੋਰਟਿੰਗ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਜਿਹਦੇ ਵਿੱਚ ਇਸ ਗੱਲ ਦੇ ਸਬੂਤ ਨੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੱਡੇ ਲੀਡਰ ਨੂੰ ਯਾਨੀ ਜੇਲ੍ਹ ਵੀ ਹੋ ਸਕਦੀ ਹੈ। ਇਹ ਵੀ ਯਾਨੀ ਤੁਹਾਡੇ ਸਾਹਮਣੇ ਤੁਸੀਂ ਦੇਖਣ ਜਾ ਰਹੇ ਹੋ। ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਦਿਖਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਅੱਜ ਕੋਟਕਪੂਰਾ ਵਿਖੇ ਖੜੇ ਆ। ਇਸ ਤੋਂ ਪਹਿਲਾਂ ਇੱਕ ਸਟੋਰੀ ਕੀਤੀ ਹੈ ਇੱਥੇ, ਇਹਨਾਂ ਦਾ ਜਿਹੜਾ ਜਗ੍ਹਾ ਦਾ ਰੌਲਾ ਆ, ਉਹਦੇ ਮਾਂ ਤੇ ਪਿਓ ਨੂੰ ਨੌਜਵਾਨ ਆ ਜਿਹੜਾ ਉਹ ਟੈਂਕੀ ਉੱਤੇ ਚੜਿਆ ਹੋਇਆ, ਵਾਟਰ ਵਰਕਸ ਦੀ ਟੈਂਕੀ ਦੇ ਉੱਤੇ ਦੇਖ ਰਹੇ ਹੋ ਤਸਵੀਰਾਂ ਕਿ ਉੱਤੇ ਚੜਿਆ। ਬਾਈ, ਤੁਹਾਡਾ ਨਾਮ ਲਵਪ੍ਰੀਤ ਸਿੰਘ ਆ? ਹਾਂ, ਤਾਂ ਲਵਪ੍ਰੀਤ ਸਿੰਘ ਦਾ ਨਾਮ ਦਾ ਵਿਅਕਤੀ ਉੱਤੇ ਹੈ ਨੌਜਵਾਨ। ਬਾਈ, ਉੱਤੇ ਕਿਉਂ ਚੜੇ ਹੋ, ਕਿਉਂ ਖੜੇ ਹੋ ਇੱਥੇ?
ਬਈ, ਆਪਣੇ ਡੀਐਸਪੀ ਕੋਟਕਪੂਰਾ, ਐਸਐਚਓ ਥਾਣਾ ਸਿਟੀ ਕੋਟਕਪੂਰਾ ਤੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੀ ਸ਼ਹਿ ਤੇ। ਹਾਂ। ਪਹਿਲਾਂ ਤਾਂ ਸੈਣੀ ਡੇਅਰੀ ਫਰੀਦਕੋਟ, ਫਰੀਦਕੋਟ ਰੋਡ ਤੇ ਸੈਣੀ ਡੇਅਰੀ ਹੈ ਆਪਣਾ, ਫੈਕਟਰੀ ਰੋਡ ਕੋਟਕਪੂਰਾ ਤੇ ਸੈਣੀ ਡੇਅਰੀ ਹੈ। ਹਾਂ। ਤੇ ਅਸ਼ੋਕ ਕੁਮਾਰ ਦਰੋਗਾ ਕਲੋਨੀ ਦੇ ਵਿੱਚ ਰਹਿੰਦੇ ਆ। ਜੀ। ਉਹ ਪ੍ਰਸ਼ਾਸਨ ਦੀ ਸ਼ਹਿ ਤੇ ਕਬਜ਼ਾ ਕਰ ਰਹੇ ਆ। ਜੀ। ਉੱਥੇ ਉਸਾਰੀ ਕਰਵਾ ਰਹੇ ਆ। ਸਵੇਰ ਸੁਬਾਹ ਤੁਸੀਂ ਆਏ ਵੀ ਸੀ, ਦੇਖਿਆ ਸਭ ਕੁਝ। ਜੀ। ਤੇ ਉਲਟਾ ਜਦੋਂ ਸਾਡੇ ਪਰਿਵਾਰ ਨੇ ਉੱਥੇ ਜਾ ਕੇ ਰੋਕਣਾ ਚਾਹਿਆ, ਹਾਂ, ਤੇ ਅੱਜ ਦਰੋਗਾ ਕਲੋਨੀ ਦਾ ਬਾਹਰਲਾ ਗੇਟ ਬੰਦ ਕਰਕੇ ਜੀ। ਅੱਧੀ ਤੋਂ ਜ਼ਿਆਦਾ ਪੁਲਿਸ ਬਿਨਾਂ ਨੇਮ ਪਲੇਟ ਤੋਂ, ਦੋ, ਇੱਕ ਜਿਪਸੀ ਤੇ ਇੱਕ ਸਵਿਫਟ ਗੱਡੀ ਸੀ, I think.
ਠੀਕ ਹੈ।
ਜੀ। ਉਹ ਆਈ, ਪੁਲਿਸ ਨੇ ਕੁੱਟਿਆ, ਹਾਂ, ਘਸੀਟਿਆ।
ਕਿੰਨਾਂ ਨੂੰ, ਕਿੰਨਾਂ ਨੂੰ ਕੁੱਟਿਆ?
ਮੇਰੇ ਡੈਡੀ ਸਰਦਾਰ ਕੌਰ ਸਿੰਘ ਸੰਧੂ। ਹਾਂ। ਤੇ ਮੰਮੀ ਸੁਖਜੀਤ ਕੌਰ ਤੇ ਭਰਾ ਗਗਨਪ੍ਰੀਤ ਸਿੰਘ ਸੰਧੂ।
ਠੀਕ ਹੈ, ਤਿੰਨਾਂ ਨੂੰ ਕੁੱਟਿਆ ਪੁਲਿਸ ਵੱਲੋਂ?
ਕੁੱਟਿਆ, ਮੈਨੂੰ ਬਾਹਰ ਭਜਾਇਆ। ਉਦੋਂ ਮੈਂ ਬਾਹਰ ਆ ਕੇ ਲਾਈਵ ਵੀ ਕਰਿਆ, ਅੰਦਰ ਉਹਨਾਂ ਨੇ ਕੁੰਡੀ ਲਾ ਲਈ।
ਠੀਕ ਹੈ।
ਉਹ ਲਾਈਵ ਵੀ ਉੱਤੇ ਪਿਆ ਹੋਣਾ।
ਜੀ।
ਮੈਨੂੰ ਫਿਰ ਜਦੋਂ ਬਾਹਰ ਗੱਡੀਆਂ ਲੈ ਗਈਆਂ ਉਹਨਾਂ ਨੂੰ, ਉਹ ਤੋਂ ਬਾਅਦ ਮੈਂ ਇੱਥੇ ਆਇਆ ਬਈ। ਹੁਣ ਮੇਰੇ ਇਹਦੇ ਤੋਂ ਇਲਾਵਾ ਕੋਈ ਨਹੀਂ ਗਾ ਬਈ, ਮੈਂ ਅੱਕ ਗਿਆ।
ਤੁਹਾਨੂੰ ਨਹੀਂ ਰੋਕਿਆ ਪੁਲਿਸ ਨੇ, ਫੜਿਆ ਨਹੀਂ ਤੁਹਾਨੂੰ ਉੱਥੇ?
ਅਰੇ ਆ ਮਗਰ ਪਈ ਆ, ਉਵੇਂ ਲਾਈਵ ਚੱਲਿਆ।
ਅੱਛਾ, ਤੁਸੀਂ ਭੱਜ ਕੇ ਆਏ ਹੋ ਇੱਥੇ?
ਹਾਂਜੀ, ਹਾਂਜੀ, ਹਾਂਜੀ।
ਹਾਂ। ਅੱਛਾ, ਜਿਹੜਾ ਜਗ੍ਹਾ ਦਾ ਰੌਲਾ ਆ, ਉਹ ਤੁਹਾਨੂੰ ਕੀ ਲੱਗਦਾ ਕਿ ਕਿਹਦੀ ਸ਼ਹਿ ਤੇ ਕਿਉਂ ਤੁਹਾਨੂੰ ਪੁਲਿਸ ਅੱਜ ਕਿਉਂ ਆਈ? ਕਿਉਂਕਿ ਹਾਲਾਂਕਿ ਤੁਸੀਂ ਦਿਖਾਇਆ ਉੱਥੇ ਕਿ ਤਹਿਸੀਲਦਾਰ ਦੇ ਵੱਲੋਂ ਜਿਹੜੀ ਮਿਣਤੀ ਕੀਤੀ ਹੈ, ਸਾਰਾ ਕੁਝ ਕੀਤਾ ਹੋਇਆ।
ਸਾਰਾ ਕੁਝ ਬਈ, ਸਾਰਾ ਕੁਝ।
ਹਾਂ, ਫਿਰ ਪੁਲਿਸ ਕਿਉਂ ਆਈ? ਤੁਹਾਨੂੰ ਕਿਉਂ ਆ ਕੇ ਤੁਸੀਂ ਕਿਹਾ ਕੁੱਟਿਆ ਕਿਉਂ ਤੁਹਾਨੂੰ ਆ ਕੇ?
ਬਈ ਇਹਦਾ ਜਵਾਬ ਤਾਂ ਪੁਲਿਸ ਸਹੀ ਦੇ ਸਕਦੀ ਹੈ ਮੇਰੇ ਹਿਸਾਬ ਨਾਲ।
ਠੀਕ ਹੈ, ਤੁਹਾਡੀਆਂ ਅੱਖਾਂ ਮੂਹਰੇ ਕੁੱਟਿਆ ਗਿਆ?
ਬਿਲਕੁਲ ਜੀ ਬਿਲਕੁਲ, ਬਾਹਰੋਂ ਦਰਵਾਜ਼ਾ ਬੰਦ ਕਰ ਲਿਆ।
ਹਾਂ।
ਦਰੋਗਾ ਕਲੋਨੀ ਦਾ, ਅੰਦਰ ਕੁੱਟਿਆ।
ਅੰਦਰ ਕੁੱਟਿਆ?
ਹਾਂਜੀ।
ਤੁਸੀਂ ਸਾਰਾ ਪਰਿਵਾਰ ਧਰਨਾ ਦੇਣ ਗਏ ਸੀ ਅੱਜ ਕੋਠੀ ਮੂਹਰੇ?
ਹਾਂਜੀ, ਹਾਂਜੀ ਬਈ।
ਠੀਕ ਹੈ, ਉਹ ਜਗ੍ਹਾ ਕਿੰਨੀ ਹੈ, ਕਿੰਨੀ ਹੈ ਜਿਹੜੀ ਤੁਹਾਡੀ ਜਗ੍ਹਾ ਉਹ?
ਬਈ ਮੈਨੂੰ ਪੂਰੀ ਨਹੀਂ ਪਤਾ, 5 ਕਨਾਲਾਂ ਕੁਛ ਹੈ ਤੇ ਜਿੱਥੇ ਉਸਾਰੀ ਜੋ ਹੋ ਰਹੀ ਸੀ ਸੈਣੀ ਜਿਹੜੀਆਂ ਨੇ ਵੱਲੋਂ 300 ਗਜ ਜਗ੍ਹਾ ਹੈ।
ਉਹ 300 ਗਜ ਜਗ੍ਹਾ, ਮਤਲਬ ਉਹ ਤੁਹਾਡੀ ਪੁਸ਼ਤੈਨੀ ਜਗ੍ਹਾ ਤੁਸੀਂ ਕਹਿੰਦੇ ਹੋ?
ਬਿਲਕੁਲ ਜੀ ਬਿਲਕੁਲ, ਮੈਂ ਨਹੀਂ ਕਹਿੰਦਾ, ਸਾਡੇ ਕਾਗਜ਼ ਕਹਿੰਦੇ ਨੇ।
ਜਿੱਥੋਂ ਨਾ ਹੀ ਤਾਂ ਕਦੇ ਪੰਜਾਬ ਨਿਕਲ ਸਕਦਾ ਔਰ ਨਾ ਹੀ ਨਿਕਲਿਆ, ਕਿਉਂਕਿ ਇਹ ਉਹ ਦਲਦਲ ਹੈ ਜਿਹਦੇ ਵਿੱਚ ਨਸ਼ਿਆਂ ਦੀ ਬਹਾਰ ਚਲਾਈ ਹੈ ਇਹਨਾਂ ਨੇ, ਔਰ ਨਸ਼ਿਆਂ ਦੀ ਬਹਾਰ ਦੇ ਨਾਲ ਅੱਧਾ ਪੰਜਾਬ ਚਿੱਟੇ ਦੀ ਭੇਟ ਚੜ੍ਹਾ ਦਿੱਤਾ। ਇਹਨਾਂ ਲੀਡਰਾਂ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਲੋਕ ਮਰੇ ਨੇ। ਤਾਂ ਸਵਾਲ ਜਨਤਾ ਦੇ ਹੋਣਗੇ ਕਿ ਜਨਤਾ ਕੀ ਕਹਿੰਦੀ ਹੈ। ਮੈਂ ਜਾਣਨਾ ਚਾਹੁੰਦਾ ਪੰਜਾਬ ਦੇ ਲੋਕਾਂ ਤੋਂ ਕਿ ਤੁਹਾਡਾ ਕੀ ਮੰਨਣਾ, ਜਿਹੜੇ 2 ਸਾਲ ਰਹਿੰਦੇ ਨੇ ਇਹਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਨਗੀਆਂ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਪੰਜਾਬ ਦੀ ਜਨਤਾ ਨੂੰ ਮੈਂ ਕਿਉਂ ਕਹਿ ਰਿਹਾ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ ਬਾਈ। ਤੇ ਜੇਕਰ ਜਨਤਾ ਦੇ ਕਮੈਂਟ ਆਉਂਦੇ ਨੇ ਤੇ ਮੈਂ ਉਹਨਾਂ ਦੇ ਰਿਪਲਾਈ ਜ਼ਰੂਰ ਦੇਵਾਂਗਾ, ਕਿਉਂਕਿ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਜਦੋਂ ਆਪਾਂ ਬੋਲਦੇ ਹਾਂ ਤਾਂ ਡਟ ਕੇ ਖੁੱਲ੍ਹ ਕੇ ਬੋਲਦੇ ਹਾਂ। ਇਸ ਕਰਕੇ ਮੇਰੀ ਅਪੀਲ ਹੈ ਪੰਜਾਬ ਦੇ ਨੌਜਵਾਨਾਂ ਨੂੰ, ਮਾਵਾਂ, ਭੈਣਾਂ, ਬਜ਼ੁਰਗ, ਬੱਚਿਆਂ ਨੂੰ ਕਿ ਵੱਧ ਚੜ੍ਹ ਕੇ ਤੁਸੀਂ ਆਪਣਾ ਸਹਿਯੋਗ ਜ਼ਰੂਰ ਦਿਆ ਕਰੋ ਤਾਂ ਕਿ ਵੀਡੀਓ ਸ਼ੇਅਰ ਹੋ ਸਕੇ ਔਰ ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਆਪਣੇ ਭੈਣ ਭਰਾਵਾਂ ਤੱਕ ਇਹ ਪਹੁੰਚੇ, ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਡਟ ਕੇ ਇਹਨਾਂ ਦਾ ਸਾਹਮਣਾ ਕੀਤਾ ਜਾਵੇ। ਆਉਣ ਵਾਲੇ 27 ਦੇ ਵਿੱਚ ਇਹਨਾਂ ਨੂੰ ਵੀ ਪਤਾ ਵੀ ਅਸੀਂ ਨਹੀਂ ਰਵਾਂਗੇ ਔਰ ਤੁਹਾਡਾ ਜਿਹੜਾ ਕਿ ਮਨੋਬਲ ਹੈ, ਮੈਂ ਜਾਣਨਾ ਚਾਹੁੰਦਾ ਤੁਸੀਂ ਕਹਿੰਦੇ ਕੀ ਹੋ। ਤਾਂ ਹੁਣ ਜਿੰਨੇ ਵੀ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।